ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਪਹੁੰਚ ਗਏ ਆਪਣੇ ਕੰਮਕਾਰ ਤੇ, ਸੈੱਟ ਕਰਨ ਲੱਗਣਾ ਪੈਣਾ ਅੱਜ ਫੇਰ ਕੰਮਕਾਰ। ਮਸ਼ੀ ਮਸ਼ੀਨਾਂ ਮਸ਼ੂਨਾਂ ਦੀ ਧੋ ਧੋਆਈ ਚੱਲਦੀ ਆ ਤੇ ਟਰੈਕਟਰ ਟਰੂਟਰ ਧੋਣ ਲੱਗੇ ਹੋਏ ਆ। ਹੋਰ ਕੰਮ ਜਿਹੜੇ ਹੈਗੇ ਆ ਨਿੱਕੇ ਮੋਟੇ ਕਰਨ ਵਾਲੇ, ਉਹ ਕਰਨ ਲੱਗੇ ਹੋਏ ਆ। ਪੰਜਾਹ ਪਝੱਤਰ ਦੇ ਟਾਇਰ ਬਦਲੇ ਗਏ ਸਾਧ? ਕੱਲ ਟਰੈਕਟਰ ਧੋਤਾ ਕੋਈ? ਲਓ ਜੀ, ਸ਼ੁਰੂ ਕਰ ਲਿਆ ਆਪਾਂ ਅੱਜ ਕੰਮ ਮੋਟਰਾਂ ਤੇ ਗੇੜੇ ਮਾਰਨ ਦਾ, ਹੋਰ ਸਾਰਾ ਕੁਝ, ਕਿਉਂਕਿ ਜਿੰਨਾ ਚਿਰ ਇੱਕ ਵਾਰ ਸਾਰੀ ਫਸਲ ਨੂੰ ਦੇਖ ਨਹੀਂ ਨਾ ਲੈਂਦੇ, ਉਨਾ ਚਿਰ ਨਾ ਤਸੱਲੀ ਜੀ ਨਹੀਂ ਹੁੰਦੀ। ਇੱਥੇ ਸਪਰੇਅ ਤਾਂ ਆਪਾਂ ਕਰਤੀ ਸੀ ਸੁੰਡੀ ਦੀ, ਕੋਈ ਹੈ ਨਹੀਂ ਸੁੰਡੀ ਸਾਂਡੀ, ਐਨ ਪੂਰੇ ਵਧੀਆ ਸਾਫ ਸੁਥਰੇ ਪਏ ਆ ਖੇਤ ਤੇ ਮੱਕੀ ਵੀ ਸੋਹਣੀ ਹੋਈ ਜਾਂਦੀ ਹੈ ਗਰੋਥ। ਆਹ ਦੇਖੋ ਵੀਰੇ, ਇਹ ਖੇਤ 'ਚ ਨਾ ਆਹ ਘਾਹ ਦੀ ਸਭ ਤੋਂ ਵੱਡੀ ਪ੍ਰੋਬਲਮ ਆ, ਆਹ ਨੋਕਾਂ ਵਾਲਾ ਇਹ ਹੁੰਦਾ ਇੱਥੇ ਘਾਹ। ਦੇਖੋ, ਜਿੱਥੇ ਜਿੱਥੇ ਸਲਾਬ ਗਈ ਆ, ਉਨੀ ਜਗ੍ਹਾ 'ਚ ਘਾਹ ਹੋ ਗਿਆ ਪੂਰਾ। ਤੇ ਹੁਣ ਇਹਨੂੰ ਸਪਰੇਅ ਕਰਦੇ ਆ ਆਪਾਂ, ਪਰ ਇਹਨੂੰ ਪਹਿਲਾਂ ਹੁਣ ਪਾਣੀ ਲਾਉਣਾ ਪੈਣਾ। ਪਾਣੀ ਲਾ ਕੇ ਫਿਰ ਸਪਰੇਅ ਕਰਾਂਗੇ, ਕਿਉਂਕਿ ਜੇ ਬਿਨਾਂ ਪਾਣੀ ਤੋਂ ਕਰਿਆ ਇਹ ਨਾ ਗਿੱਲੇ 'ਚ ਹੀ ਅਸਰ ਦਵਾਈ ਉਹ ਤੇ ਇਹ ਤੇ ਅਸਰ ਕਰਦੀ ਆ, ਨਹੀਂ ਕਰਨਾ ਨਹੀਂ। ਦੇਖ ਲਓ, ਜਿਵੇਂ ਹੁਣ ਜਿੱਥੇ ਜਿੱਥੇ ਤੱਕ ਸਲਾਬ ਆਈ ਆ, ਉੱਥੇ ਤੱਕ ਇਹ ਪੂਰਾ ਵਾ। ਇਹ ਖੇਤ 'ਚ ਬਹੁਤ ਜ਼ਿਆਦਾ ਹੋਣ ਲੱਗ ਗਿਆ, ਕਿਉਂਕਿ ਇਹ ਖੇਤ ਦੇ ਵਿੱਚ ਨਾ ਉਹ ਹੈਗਾ, ਆਲੂ ਲੱਗਦਿਆਂ ਨੂੰ ਬਾਹਲੇ ਸਾਲ ਹੋ ਗਏ ਤੇ ਇਹ ਛੋਟਾ ਘਾਹ ਬਹੁਤ ਬਹੁਤ ਹੀ ਜ਼ਿਆਦਾ ਹੋ ਗਿਆ। ਜਿਹੜੀ ਇਹ ਕੱਖਾਂ ਵਾਲੀ ਸਪਰੇਅ ਆ ਨਾ ਵੀਰੇ, ਇਹ ਹੋਣੀ ਚਾਹੀਦੀ ਆ ਗਿੱਲੇ ਗਿੱਲੇ ਖੇਤਾਂ 'ਚ। ਪਾਣੀ ਲਾਓ, ਪਾਣੀ ਲਾ ਕੇ ਗਿੱਲੇ ਗਿੱਲੇ ਖੇਤਾਂ 'ਚ ਕਰੋ ਤੇ ਉਸ ਤੋਂ ਮਗਰ ਫੇਰ ਪਾਣੀ ਲਾਓ ਕਿ ਖੇਤ ਗਿੱਲਾ ਹੋਵੇ। ਜਿੰਨਾ ਖੇਤ ਗਿੱਲਾ ਹੋਊਗਾ, ਉਨੀ ਵਧੀਆ ਅਸਰ ਕਰੂਗਾ। ਤੇ ਇਹ ਕਿਉਂਕਿ ਇਹ ਗਲਤੀਆਂ ਤੋਂ ਸਿੱਖੀ ਆ ਮੈਂ ਪਿਛਲੀ ਵਾਰ। ਅੱਗੇ ਮੈਂ ਕਈ ਵਾਰ ਨਾ ਮੈਂ ਪਹਿਲਾਂ ਅੱਗੇ ਮੈਂ ਐਟਰਾਜਿਨ ਨਾਲ ਦੀ ਨਾਲ ਕਰ ਦਿੰਦਾ ਹੁੰਦਾ ਸੀ, ਯਾਨੀ ਕਿ ਮੱਕੀ ਹਰੀ ਹੋਣੀ, ਹਰੀ ਹੋਣ ਦੇ ਨਾਲ ਐਟਰਾਜਿਨ ਕਰ ਦੇਣੀ। ਉਹ ਐਟਰਾਜਿਨ ਚੌੜੇ ਪੱਤੇ ਨੂੰ ਰੋਕ ਦਿੰਦੀ ਆ, ਪਰ ਇਹਨੂੰ ਨਹੀਂ ਰੋਕਦੀ। ਆਹ ਜਿਹੜਾ ਕੱਖ ਹਰਾ ਹੁੰਦਾ, ਇਹਨੂੰ ਉਹ ਬਿਲਕੁਲ ਨਹੀਂ ਰੋਕਦੀ। ਜਿਹੜੇ ਖੇਤਾਂ 'ਚ ਮੋਥਾ ਹੋਇਆ ਹੋਇਆ ਵਾ, ਉੱਥੇ ਨਾਲ ਸੈਂਪਰਾ ਪਾ ਦੋ, ਸੈਂਪਰਾ ਵੀ ਨਹੀਂ ਕਰਦੀ ਕੁਛ ਮੱਕੀ ਨੂੰ।
ਇਹ ਚੀਜ਼ਾਂ ਦੀ ਬਹੁਤ ਉਹ ਹੈਗੀ ਆ ਪ੍ਰੋਬਲਮ, ਤੇ ਇਹਨੂੰ ਸੋਲਵ ਕਰਨਾ ਹੀ ਪੈਣਾ ਆਪਾਂ ਨੂੰ। ਤੇ ਇਹ ਹੁਣ ਕਰਾਂਗੇ ਵੀ ਇਕੱਲੀ ਕੱਖਾਂ ਦੀ ਸਪਰੇਅ ਕਰਾਂਗੇ। ਹੁਣ ਨਾ ਪੂਰਾ ਸਹੀ ਟਾਈਮ ਆ ਸਪਰੇਅ ਕਰਨ ਦਾ ਕੱਖਾਂ ਵਾਲੀ, ਕਿਉਂਕਿ ਹੁਣ ਪੂਰੀ ਥੱਲੇ ਤੱਕ ਪੈ ਜੂਗੀ। ਜੇ ਹੁਣ ਲੇਟ ਕਰੀ ਫੇਰ ਕੰਮ ਖਰਾਬ ਹੋ ਜਾਣਾ। ਆਹ ਦੇਖੋ, ਆਹ ਖੇਤ ਦੇ ਵਿੱਚ ਵੀ ਸ਼ੁਰੂ ਹੋ ਚੱਲਿਆ ਉਹੀ ਕੱਖ ਹਰਾ ਹੁਣ। ਇੱਥੇ ਸਾਰੇ ਖੇਤ 'ਚ ਹੀ ਹੋਣ ਲੱਗ ਗਿਆ, ਕਿਉਂਕਿ ਇਹ ਖੇਤ ਬਹੁਤ ਪੁਰਾਣੇ ਹੋ ਗਿਆ। ਮੱਕੀ ਲੱਗਦਾ, ਮੱਕੀ ਲੱਗਦੇ ਨੂੰ ਤੇ ਆਪਣਾ ਆਲੂਆਂ ਲੱਗਦਿਆਂ ਨੂੰ ਬਹੁਤ ਸਾਲ ਹੋ ਗਿਆ। ਇੱਥੇ ਕਦੀ ਕਣਕ ਤਾਂ ਆਈ ਹੋਈ ਨਹੀਂ, ਲਗਾਤਾਰ ਆਲੂ ਤੇ ਮੱਕੀ, ਆਲੂ ਤੇ ਮੱਕੀ ਹੀ ਹੁੰਦੇ ਆ। ਤੇ ਆ ਤਿੱਖੇ ਨੋਕਾਂ ਵਾਲੇ ਪੱਤੇ ਬਹੁਤ ਜ਼ਿਆਦਾ ਘਾਹ ਹੋਣ ਲੱਗ ਗਿਆ। ਪਰ ਇਹ ਪਹਿਲਾਂ ਪੂਰਾ ਪਾਣੀ ਲਾਉਣਾ ਪੈਣਾ ਤੇ ਫਿਰ ਉਸ ਤੋਂ ਬਾਅਦ ਸਪਰੇਅ ਕਰਨੀ ਆ। ਹੁਣ ਦੇਖਦੇ ਆ ਜਿਹੜੇ ਜਿਹੜੇ ਖੇਤ ਹੈਗੇ ਆ ਗਿੱਲੇ, ਉੱਥੇ ਇਹ ਕਰ ਦਿੰਨੇ ਆ ਸਪਰੇਅ ਆਪਾਂ, ਹਨਾ। ਤੇ ਪਰ ਇਹ ਹੋਣ ਦਾ ਫਾਇਦਾ ਫੇਰ ਹੀ ਆ ਜੇ ਹਰੇ ਹੋਣ, ਨਹੀਂ ਨਹੀਂ। ਆਹ ਪਹਿਲਾਂ ਬੀਜੀ ਸੀ ਥੋੜ੍ਹੀ ਜਿਹੀ ਮੱਕੀ, ਆਹ ਥੋੜ੍ਹੇ ਦਿਨ ਲੇਟ ਸੀ। ਹਾਂ ਹੈਗੀ ਆ ਵੀਰੇ ਹਜੇ ਤਾਂ ਚਾਰ ਪੰਜ ਹਜ਼ਾਰ ਬੋਰੀ ਵੱਧ ਹੋਊ। ਹਿਮਾਲਣੀ ਆਲੂ ਦੀ ਗ੍ਰੇਡਿੰਗ ਚੱਲਦੀ ਆ। ਪਟਾਈ ਦਾ ਤਾਂ ਕੰਮ ਆਪਣਾ ਮੁੱਕ ਗਿਆ ਸੀਗਾ, ਤੇ ਮੌਸਮ ਵੀ ਖਰਾਬ ਕਾਫੀ ਹੋਇਆ, ਬੱਦਲ ਬੁੱਦਲ ਬਹੁਤ ਜ਼ਿਆਦਾ ਹੋਇਆ। ਤੇ ਹਿਮਾਲਣੀ ਦੀ ਗ੍ਰੇਡਿੰਗ ਬਸ ਹਿਮਾਲਣੀ ਦਾ ਲਾਸਟ ਜਿਹਾ ਹੀ ਰਹਿ ਗਿਆ, ਤੇ ਇਸ ਤੋਂ ਬਾਅਦ ਦੇਖਦੇ ਹਾਂ ਫਿਰ ਕਿਹੜਾ ਲਾਉਂਦੇ ਹਾਂ। ਇਸ ਤੋਂ ਬਾਅਦ ਐਲ ਆਰ ਲਾਉਂਦੇ ਹਾਂ, ਉਹ ਪਿਆ ਅੰਦਰਲੇ ਸ਼ੈੱਡ 'ਚ। ਐਲ ਆਰ ਲਾ ਕੇ ਫਿਰ ਦੇਖਦੇ ਹਾਂ। ਆਹ ਰਹਿ ਗਿਆ ਬਸ ਹਿਮਾਲਣੀ ਤਾਂ ਇੰਨਾ ਕੁ, ਇਹਦੇ ਵਿੱਚੋਂ ਹੀ ਸੀਡ ਰੱਖਣਾ ਆਪਦੇ ਲਈ ਸਾਰਾ ਕੁਝ। ਹੁਣ ਇਹਦੇ ਵਿੱਚੋਂ ਹੀ ਰੱਖਦੇ ਹਾਂ, ਦੇਖਦੇ ਹਾਂ। ਪੰਦਰਾਂ ਵੀਹ ਕਿੱਲੇ ਦਾ ਹੀ ਬੀਜ ਫੇਰ ਰੱਖ ਲਾਂਗੇ, ਹੋ ਜੂ ਵਧੀਆ। ਬਸ ਬਾਹਲਾ ਨਹੀਂ ਰੱਖਣਾ ਜ਼ਿਆਦਾ, ਹਿਸਾਬ ਜਿਹੇ ਦੇ ਹੀ ਰੱਖਾਂਗੇ। ਤੇ ਬਸ ਕੱਲ੍ਹ ਨੂੰ ਇਹਦਾ ਸਵੇਰੇ ਸਾਰਾ ਮਾਲ ਮੁਕਾ ਕੇ ਟਰਾਲੀ 'ਚ ਲੋਡ ਕਰਕੇ ਇਹਨੂੰ ਖਤਮ ਕਰ ਦੇਣਾ ਇੱਥੋਂ ਮਾਲ ਨੂੰ। ਮੌਸਮ ਪੂਰਾ ਠੰਡਾ ਹੋਇਆ ਹੋਇਆ, ਊਂ ਵੱਟ ਪਿਆ ਹੋਇਆ ਸੀ ਤੇ ਪਰ ਹੁਣ ਠੰਡਾ ਵਾ। ਤੇ ਇਹਦੀ ਚੱਲਦੀ ਆ ਗ੍ਰੇਡਿੰਗ ਆਲੂਆਂ ਦੀ।
ਤੇ ਇੱਕ ਨਾ ਯਾਰ ਵੀਰੇ, ਮੈਂ ਨਾ ਸਾਰੇ ਵੀਰਾਂ ਨੂੰ ਇਹ ਕਹਿਣਾ ਵੀ ਵੀਰੇ ਮੂੰਗੀ ਦੇ ਵਿੱਚ ਨਾ ਡਾਈ ਡੀਏਪੀ ਕੋਈ ਨਾ ਪਾਇਓ, ਕਿਉਂਕਿ ਡੀਏਪੀ ਦੇ ਨਾਲ ਜਰਮੀਨੇਸ਼ਨ ਤੇ ਅਸਰ ਪੈਂਦਾ ਵਾ। ਕਿਉਂਕਿ ਮੈਂ ਤਾਂ ਪਹਿਲੀ ਵਾਰ ਤਜਰਬਾ ਕਰਿਆ ਸੀਗਾ ਤੇ ਮੈਨੂੰ ਲੱਗਦਾ ਕਿ ਡੀਏਪੀ ਪਾਉਣਾ ਨਾਲ ਪਾਉਣਾ ਗਲਤ ਆ। ਜੇ ਆਪਾਂ ਪਾਉਣਾ ਹੋਵੇ ਤਾਂ ਊਂ ਛਿੱਟਾ ਦੇ ਲਵੇ ਥੱਲੇ, ਪਰ ਮੈਂ ਤਾਂ ਪਾਉਣਾ ਨਹੀਂ ਹੈਗਾ ਹੁਣ। ਤੇ ਪਰ ਡੀਏਪੀ ਪਾਇਆ ਨਾ ਕਰੋ ਵੀਰੇ, ਕੋਈ ਵੀ ਵੀਰ ਨਾ ਪਾਇਓ ਡੀਏਪੀ ਤੇ ਮੂੰਗੀ ਦੇ ਨਾਲ। ਜੇ ਦੇਣਾ ਵਾ ਤਾਂ ਊਂ ਛਿੱਟਾ ਦੇ ਲਓ, ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਖੇਤ ਮਾੜੇ ਆ ਤਾਂ ਦੂਜੇ ਲੋਟ ਛਿੱਟਾ ਦੇ ਦਿਓ, ਪਰ ਡੀਏਪੀ ਨਾ ਪਾਓ, ਬਸ ਇੱਦਾਂ ਰੱਖਿਓ ਹਨਾ। ਤੇ ਬਾਕੀ ਹੁਣ ਜਿੱਦਣ ਕਰਾਂਗੇ ਆਪਾਂ ਦੱਸਾਂਗੇ ਤੁਹਾਨੂੰ। ਇਹਨਾਂ ਦਾ ਹੋ ਗਿਆ ਦੋ ਟਰਾਲੀ ਦਾ ਮਾਲ, ਦੋ ਟਰਾਲੀ ਦਾ ਮਾਲ ਹੋ ਗਿਆ। ਕਿੰਨਾ ਹੈ? ਮੌਸਮ ਦੇਖ ਲਓ ਕਿੰਨਾ ਖਰਾਬ ਹੋ ਚੱਲਿਆ ਨਾ, ਐਨ ਪੂਰਾ ਬੱਦਲ ਕਾਲੀ ਘੱਟ ਛਾ ਗਈ। ਹੁਣ ਸਫਾਈਆਂ ਚੱਲਦੀਆਂ ਬਸ, ਸਾਰੀ ਮਸ਼ੀਨਰੀ ਟਰੈਕਟਰ ਟਰੂਕਟਰ ਧੋਤੇ ਆ ਤਿੰਨ ਚਾਰ, ਤੇ ਮਸ਼ੀਨਾਂ ਧੋਤੀਆਂ, ਤੇ ਹੋਰ ਵੀ ਜਿਹੜੇ ਜਿਹੜੇ ਕੰਮ ਆ ਉਹ ਕਰੀ ਜਾਣੇ ਹੁਣ ਹੌਲੀ ਹੌਲੀ। ਤੇ ਕੱਲ੍ਹ ਨੂੰ ਹੁਣ ਸਪਰੇਅ ਕਰਨ ਲੱਗਣਾ ਸੀ ਕੱਖਾਂ ਵਾਲੀ, ਕੱਲ੍ਹ ਨੂੰ ਕਰਾਂਗੇ ਕੱਖਾਂ ਵਾਲੀ ਸਪਰੇਅ। ਤੇ ਫਿਰ ਦੇਖਦੇ ਹਾਂ ਜਿਹੜੀ ਜਿਹੜੀ ਇੱਕ ਤਾਂ ਪਾਉਣੀ ਆ ਵੀਰੇ ਐਟਰਾਜਿਨ, ਇੱਕ ਲੋਟਸ ਆਉਂਦੀ ਹੁੰਦੀ ਆ ਬਾਇਰ ਦੀ, ਉਹ ਪਾਉਣੀ ਆ। ਉਹ ਦੋ ਕਿੱਲਿਆਂ ਤੇ ਪੈਂਦਾ ਵਾ ਡੱਬਾ ਇੱਕ ਹਨਾ। ਤੇ ਜੇ ਤਾਂ ਉਹ ਤਿੱਖੇ ਪੱਤੇ ਵਾਲਾ ਵਾ ਫੇਰ ਉਹ ਪਾਉਣ ਦੀ ਲੋੜ ਆ। ਤੁਸੀਂ ਆਹ ਵੀਡੀਓ ਦੇ ਵਿੱਚ ਦੇਖ ਲਿਓ ਮੂਹਰੇ, ਉਹ ਤਿੱਖੇ ਜਿਹੇ ਨੋਕ ਵਾਲਾ, ਜੇ ਤਾਂ ਉਹ ਤਿੱਖੇ ਪੱਤੇ ਵਾਲਾ ਹੈਗਾ ਵਾ ਆਪਣੇ ਫੇਰ ਉਹ ਪਾਇਓ, ਜੇ ਸਿਰਫ ਚੌੜੇ ਪੱਤੇ ਵਾਲਾ ਵਾ ਫੇਰ ਕੱਲੀ ਐਟਰਾਜਿਨ ਪਾ ਦਿਓ। ਹੂੰ ਤੇ ਇੱਕ ਪਾਉਣੀ ਜ਼ਰੂਰ ਵੀਰੇ ਗਿੱਲੇ ਖੱਤੇ ਦੇ ਵਿੱਚ, ਸੁੱਕੇ ਖੇਤਾਂ ਦੇ ਵਿੱਚ ਪੰਗਾ ਨਾ ਲਿਓ, ਗਿੱਲੇ ਖੱਤੇ ਦੇ ਵਿੱਚ ਪਾਇਓ ਜੇ ਆਪਾਂ ਪਾਉਣੀ ਹੈ ਨਾ। ਤੇ ਬਸ ਇਹ ਦੋ ਤਿੰਨ ਚੀਜ਼ਾਂ ਦਾ ਧਿਆਨ ਆ, ਬਾਕੀ ਹੋਰ ਕੋਈ ਨਹੀਂ। ਅੱਜ ਵੀਡੀਓ ਬਣਾਈ ਬਾਹਲੀ ਬਣੀ ਨਹੀਂ, ਥੋੜ੍ਹੀ ਜਿਹੀ ਬਣੀ ਸੀਗੀ, ਇੰਨੀ ਕੁ ਆਪਾਂ ਬਣਾ ਲਈ। ਤੇ ਕਿਉਂਕਿ ਥੋੜ੍ਹਾ ਥੱਕੇ ਪਏ ਸੀ ਤੇ ਕੰਮ ਕੁੰਮ ਜ਼ਿਆਦੇ ਸੀਗੇ ਤੇ ਉਹ ਕਰੇ ਕੁਰੇ ਆ, ਹੋਰ ਬੈਂਕਾਂ ਦੇ ਕੰਮ ਸੀ ਉਹ ਕਰਨ ਵਾਲੇ ਪਏ ਸੀ ਸਾਰੇ, ਉਹ ਆ ਕੇ ਅੱਜ ਕਰੇ ਆ। ਤੇ ਮਸਾਂ ਅੱਜ ਫੋਨ ਹੀ ਨਹੀਂ ਸੀ, ਅੱਜ ਤਾਂ ਬੰਦ ਹੁੰਦੇ ਯਾਰ ਹੁਣ, ਕਿਉਂਕਿ ਤਿੰਨ ਚਾਰ ਦਿਨ ਹੋ ਗਏ ਮੈਂ ਫੋਨ ਸੁਣਦਾ ਹੀ ਨਹੀਂ ਸੀ ਬਿਲਕੁਲ ਹੀ। ਵੀ ਜਿਹੜਾ ਵੀ ਆਉਂਦਾ ਸੀ ਵੀਰ ਨੂੰ ਕਹਿ ਦਿੰਦੇ ਵੀਰੇ ਯਾਰ ਫੇਰ ਕਰਿਓ, ਕੱਲ੍ਹ ਨੂੰ ਕਰਿਓ, ਕੱਲ੍ਹ ਨੂੰ ਕਰਿਓ। ਅੱਜ ਸਵੇਰ ਦੇ ਤਾਂ ਫੋਨ ਸੁਣ ਸੁਣ ਕੇ ਹੀ ਬਹੁਤ ਉਹ ਹੋਇਆ, ਫੋਨ ਸੁਣ ਸੁਣ ਕੇ ਹੀ ਔਖਾ ਹੋ ਗਿਆ। ਜਿਵੇਂ ਜਿਵੇਂ ਆਪਣੇ ਨਾ ਘਰੇ ਕੋਈ ਪ੍ਰੋਗਰਾਮ ਹੁੰਦਾ ਹੈ ਨਾ, ਕਿ ਆਪਾਂ ਨੂੰ ਉਹਦਾ ਵੇਟ ਹੁੰਦਾ ਹੈ ਨਾ ਕਿ ਸਾਰਾ ਟਾਈਮ ਵੀ ਹਾਂ ਆਪਾਂ ਪ੍ਰੋਗਰਾਮ ਦੀ ਵੇਟ ਕਰਦੇ ਹਾਂ ਕਿ ਵੀ ਆਪਣੇ ਘਰੇ ਪ੍ਰੋਗਰਾਮ ਆ ਵੀ ਆਪਾਂ ਉਹਨੂੰ ਵੀ ਵਧੀਆ ਤਰੀਕੇ ਦੇ ਨਾਲ ਹੈ ਨਾ ਕਰਨਾ ਵਾ ਸਾਰਾ ਕੁਛ ਹੈ ਨਾ, ਕਿ ਪਹਿਲਾਂ ਆਪਾਂ ਸਾਰੀ ਤਿਆਰੀ ਕਰਕੇ ਰੱਖਦੇ ਹਾਂ ਆਪਣੇ ਪ੍ਰੋਗਰਾਮ ਦੀ ਹੈ ਨਾ, ਕਿ ਇੱਦਾਂ ਕਰਨਾ ਇੱਦਾਂ ਕਰਨਾ।
ਤੇ ਆਪਾਂ ਨੂੰ ਨਾ ਵੇਟ ਹੁੰਦੀ ਆ ਆਪਣੇ ਘਰ ਦੀ ਕਿ ਹਾਂ ਵੀ ਆਪਾਂ ਘਰੇ ਆਹ ਆਹ ਕੰਮ ਕਰਨਾ ਵਾ, ਹਨਾ, ਸਾਰਾ ਕੁਛ। ਤੇ ਪਰ ਯਾਰ ਇਹ ਇਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਵੀ ਹੁੰਦੀ, ਜਮਾਂ ਹੀ ਫਿਕਰ ਨਹੀਂ, ਹਨਾ, ਕੋਈ ਮਤਲਬ ਨਹੀਂ, ਸਿਰਫ ਸਿਰਫ ਇਕੱਲਾ ਆਪਦੀਆਂ ਚੀਜ਼ਾਂ ਤੱਕ ਮਤਲਬ ਹੁੰਦਾ ਹਨਾ ਇਹਨਾਂ ਨੂੰ, ਕਿ ਹੋਰ ਇਹਨਾਂ ਨੂੰ ਕੋਈ ਮਤਲਬ ਨਹੀਂ। ਤੇ ਮੈਨੂੰ ਇਹ ਗੱਲਾਂ ਬੜੀਆਂ ਬੁਰੀਆਂ ਲੱਗਦੀਆਂ ਇਹਨਾਂ ਦੀਆਂ ਨਾ, ਇਹ ਸ਼੍ਰੋਮਣੀ ਕਮੇਟੀ ਦੀਆਂ, ਕਿ ਬਹੁਤ ਬੁਰੀਆਂ ਲੱਗਦੀਆਂ ਇਹ ਗੱਲਾਂ ਜੋ ਵੀ ਕੁਛ ਇਹ ਕਰਦੇ ਆ। ਤੇ ਕਿਉਂਕਿ ਇੱਦਾਂ ਹੋਣਾ ਨਹੀਂ ਚਾਹੀਦਾ। ਆਪਣੇ ਸਾਰੇ ਸਿੱਖ ਇਤਿਹਾਸ ਦੇ ਉੱਤੇ ਜਾਂਦੀ ਹੈ ਇਹ ਗੱਲ ਕਿ ਅਗਲਾ ਸੋਚਦਾ ਵੀ ਬੰਦੇ ਵੀ ਕਿਵੇਂ ਕੀ ਆ ਜਿਹੜੇ ਬਾਹਰੋਂ ਵੀ ਆਉਂਦੇ ਆ। ਹੁਣ ਤੁਸੀਂ, ਮੈਂ ਇੱਕ ਛੋਟੀ ਜਿਹੀ ਗੱਲ ਆ, ਕਹਿਣਾ ਤਾਂ ਨਹੀਂ ਚਾਹੀਦਾ, ਜਿਹੜੇ ਨਾ ਪੂਰੇ ਮੇਨ ਗੁਰਦੁਆਰੇ ਆ ਉੱਥੇ ਵੀ ਦੇਗ ਨਹੀਂ ਮਿਲਦੀ। ਹੁਣ ਤੁਸੀਂ ਲਾ ਲਓ ਹਿਸਾਬ ਕਿ ਦੇਗ ਵੀ ਤੁਸੀਂ ਯਾਰ ਤੁਹਾਨੂੰ ਇੰਨਾ ਚੜ੍ਹਾਵਾ ਚੜ੍ਹ ਰਿਹਾ ਹੈ ਨਾ, ਕਿ ਤੁਹਾਡੇ ਗੱਲ ਗੋਲਕ ਭਰ ਤੇ ਭਰ ਰਹੇ ਆ ਗੋਲਕ, ਹੈ ਨਾ, ਕਿ ਯਾਰ ਤੁਸੀਂ ਦੇਗ ਨਹੀਂ ਬਣ ਬਣਾ ਸਕਦੇ। ਅਤੇ ਵੀ ਇੱਥੇ ਦੇਗ ਹੈ ਜਿਹੜਾ ਵੀ ਜਿਹੜਾ ਬੰਦਾ ਪੈਸੇ ਦਾ ਮੱਥਾ ਟੇਕਦਾ, ਤੁਸੀਂ ਉਹਨੂੰ ਤਾਂ ਦੇਗ ਦੇ ਬਦਲੇ ਦੇਗ ਦਿੰਦੇ ਹੋ, ਠੀਕ ਆ, ਵੀ ਜੇ ਜਿਹੜਾ ਦੇਗ ਕਰਾਉਂਦਾ ਵਾ, ਅਤੇ ਜਿਹੜਾ ਨਹੀਂ ਦੇਗ ਕਰਾਉਂਦਾ ਵੀ ਜਿਵੇਂ ਹੁਣ ਮੈਂ ਤੁਹਾਨੂੰ ਦੱਸਦਾ, ਕਈ ਗੁਰਦੁਆਰਿਆਂ 'ਚ ਆਪਾਂ ਮੱਥਾ ਤਾਂ ਗੋਲਕ 'ਚ ਟੇਕ ਦਈਦਾ, ਪਰ ਉਹ ਮਖਾਣੇ ਦੇ ਦਿੰਦੇ ਆ ਜਾਂ ਖਿੱਲਾਂ ਦੇ ਦਿੰਦੇ ਆ। ਉਹ ਮਖਾਣਿਆਂ ਅਤੇ ਖਿੱਲਾਂ ਦੀ ਐਡੀ ਕੁ ਬੇਅਦਬੀ ਹੁੰਦੀ ਆ, ਕਿਉਂਕਿ ਇੱਕ ਤਾਂ ਉਹ ਬੈਠੇ ਵਰਤਾਉਂਦੇ ਹੁੰਦੇ ਆ, ਠੀਕ ਆ, ਉਹ ਅੱਧੇ ਤਾਂ ਥੱਲੇ ਪੈਰਾਂ 'ਚ ਹੀ ਖਿੰਡੇ ਹੁੰਦੇ ਆ। ਅਤੇ ਵੱਡੇ ਤੋਂ ਵੱਡੇ ਗੁਰਦੁਆਰਿਆਂ 'ਚ ਵੀ ਮੈਂ ਮਖਾਣੇ ਵਰਤਦੇ ਦੇਖੇ ਆ। ਕੀਰਤਪੁਰ ਸਾਹਿਬ ਕਿੱਡਾ ਗੁਰਦੁਆਰਾ ਵਾ, ਠੀਕ ਆ, ਕਿੰਨੇ ਉੱਥੇ ਲੱਖਾਂ ਦੀ ਸ਼ਰਧਾਲੂ ਦੇ ਵਿੱਚ ਇਕੱਠ ਹੋ ਰਿਹਾ ਵਾ, ਉੱਥੇ ਵੀ ਦੇਗ ਨਹੀਂ ਮਿਲਦੀ, ਉੱਥੇ ਵੀ ਆਪਣਾ ਮਖਾਣੇ ਦੇ ਰਹੇ ਆ। ਭੱਠਾ ਸਾਹਿਬ ਗਏ ਆ, ਭੱਠਾ ਸਾਹਿਬ ਕਿੱਡਾ ਗੁਰਦੁਆਰਾ ਵਾ, ਉੱਥੇ ਵੀ ਮਖਾਣੇ ਦਿੰਦੇ ਆ, ਠੀਕ ਨੀ। ਹੋਰ ਵੀ ਬਹੁਤ ਵੱਡੇ ਵੱਡੇ ਗੁਰਦੁਆਰੇ ਸੀ ਜਿੱਥੇ ਸਿਰਫ ਮਖਾਣੇ ਦੇ ਕੇ ਤੋਰ ਦਿੰਦੇ ਆ ਬੰਦੇ, ਠੀਕ ਨੀ। ਇਹ ਚੀਜ਼ਾਂ ਆਪਣੇ ਜਿਹੜੇ ਬਣ ਜਾਂਦੇ ਨਾ ਪ੍ਰਧਾਨ ਆਹ ਸ਼੍ਰੋਮਣੀ ਕਮੇਟੀਆਂ ਦੇ, ਲਾਲ ਬੱਤੀਆਂ ਲੈ ਕੇ ਘੁੰਮਣ ਲੱਗ ਜਾਂਦੇ ਆ, ਅਤੇ ਇਹ ਜਿਹਿਆਂ ਨੂੰ ਨਾ ਮਾੜੀ ਮੋਟੀ ਅਕਲ ਆਉਣੀ ਚਾਹੀਦੀ ਆ ਕਿ ਯਾਰ ਸਾਡੇ ਗੋਲਕ ਤਾਂ ਭਰਦੇ ਆ ਜਿਹੜੇ ਵਿਚਾਰੇ, ਅਸੀਂ ਜ ਸਾਰੇ ਜਾਂਦੇ ਆ, ਜਿਹੜੇ ਸ਼ਰਧਾ ਨਾਲ, ਇੰਨੀ ਸ਼ਰਧਾ ਨਾਲ ਜਾਂਦੇ ਆ ਮੱਥਾ ਟੇਕਣ, ਹੈ ਨਾ, ਅਤੇ ਪਰ ਅਸੀਂ ਉਹਨਾਂ ਨੂੰ ਬਦਲੇ 'ਚ ਜਿਹੜਾ ਇੱਕ ਪਵਿੱਤਰ ਚੀਜ਼ ਮੰਨੀ ਜਾਂਦੀ ਆ ਉਹ ਨਹੀਂ ਅਸੀਂ ਦੇ ਸਕਦੇ। ਮਖਾਣੇ ਤਾਂ ਅਸੀਂ ਦੁਕਾਨ ਤੋਂ ਲੈ ਕੇ ਵੀ ਖਾ ਲਾਂਗੇ ਯਾਰ, ਖਿੱਲਾਂ ਵੀ ਦੁਕਾਨ ਤੋਂ ਮਿਲ ਜਾਂਦੀਆਂ ਨੇ, ਬਾਹਰ ਤੁਹਾਡੇ ਮੁੱਲ ਵਿਕਦੀਆਂ ਨੇ। ਅੱਛਾ ਤੁਸੀਂ ਇਹ ਦੇਖ ਲਓ, ਮੁੱਲ ਵਾਲੀ ਚੀਜ਼ ਦੇ ਪੂਰਾ ਉਹ ਪੂਰਾ ਉਹ ਧਿਆਨ ਰੱਖਦੇ ਆ। ਪੰਜੀਰੀ ਮੁੱਲ ਮਿਲਦੀ ਆ, ਉਹਦੇ ਉਹਤੇ ਉਹ ਪੂਰੀ ਲਾਈਨ ਲੱਗ ਲਵਾਉਂਦੇ ਆ ਉਹਦੀ ਵੀ ਉਹ ਮੁੱਲ ਲੈਣੀ ਆ। ਯਾਰ ਇਹ ਕਿਹੜੀਆਂ ਗੱਲਾਂ ਨੇ ਵੀ ਤੁਸੀਂ ਸਾਰਾ ਚੀਜ਼ ਹੀ ਮੁੱਲ, ਇੱਕ ਤਾਂ ਗੁਟਕੇ ਤਾਂ ਆਪਣੇ ਮਿਲ ਵਿਕਦੀ ਵਿਕਦੇ ਆ ਮੁੱਲ, ਤੁਸੀਂ ਪ੍ਰਸ਼ਾਦ ਵੀ ਮੁੱਲ ਵਾਲੇ ਕੋਈ ਪਾਸੇ ਨਹੀਂ ਰੱਖਿਆ ਹੋਇਆ ਵਾ। ਵੀ ਜੇ ਪੈਸਿਆਂ ਦੇ ਕੇ ਲੈਣਾ ਪ੍ਰਸ਼ਾਦ ਤਾਂ ਮਿਲ ਜੂਗਾ, ਨਹੀਂ ਨਹੀਂ ਪ੍ਰਸ਼ਾਦ ਮਿਲਣਾ।
ਮੈਨੂੰ ਬਹੁਤ ਸਾਲਾਂ ਤੋਂ ਮੈਨੂੰ ਬਹੁਤ ਬੁਰਾ ਲੱਗਦਾ ਇਹ ਵੀ ਜਦ ਤੋਂ ਮੈਂ ਜਾਂਦਾ ਹੈ ਨਾ ਕਿ ਯਾਰ ਵੀ ਦੇਗ ਹੀ ਨਹੀਂ ਮਿਲਦੀ ਸਾਨੂੰ ਗੁਰਦੁਆਰੇ ਜਾ ਕੇ। ਯਾਰ ਇੰਨਾ ਚੜ੍ਹਾਵਾ ਚੜ੍ਹਦਾ ਗੁਰਦੁਆਰਿਆਂ ਦੇ ਵਿੱਚ, ਯਾਰ ਤੁਸੀਂ ਵੀ ਦੇਗ ਦਾ ਇੰਤਜ਼ਾਮ ਨਹੀਂ ਕਰ ਸਕਦੇ। ਬੰਦੇ ਚੱਲ ਰਹਿਣ ਦਾ ਤਾਂ ਕਿੱਥੋਂ ਕਰਨਾ ਇਹਨਾਂ ਨੇ, ਪੈਸੇ ਤਾਂ ਸ਼੍ਰੋਮਣੀ ਕਮੇਟੀ ਕੋਲੇ ਪੈਸੇ ਤਾਂ ਪੂਰੇ ਵਾਧੂ ਆ, ਸਾਰੇ ਉੱਥੇ ਟੈਂਟ ਲਾ ਕੇ ਸਾਰਾ ਸਾਰਾ ਇੰਤਜ਼ਾਮ ਪੂਰਾ ਪੂਰਾ ਟੌਪ ਦਾ ਕਰ ਸਕਦੇ ਆ ਜੇ ਕਰਨਾ ਚਾਹਣ, ਹੈ ਨਾ। ਪਰ ਨਹੀਂ, ਮੈਂ ਤਾਂ ਇੱਥੇ ਤੱਕ ਵੀ ਕਹਿੰਦਾ ਕਿ ਜੇ ਇਹ ਲੰਗਰ ਦਾ ਜਿਹੜੇ ਆਪਣੇ ਸੇਵਾਦਾਰ ਲੰਗਰ ਲਾਉਂਦੇ ਅੱਡੋ ਅੱਡ, ਕਿ ਜੇ ਉਹ ਨਾ ਲਾਉਣ ਨਾ ਲੰਗਰ, ਤਾਂ ਇਹਨਾਂ ਤੋਂ ਲੰਗਰ ਵੀ ਪੂਰਾ ਨਾ ਹੋਵੇ। ਅਤੇ ਇੰਨਾ ਕੁ ਇਹਨਾਂ ਦਾ ਜਾਣੀ ਕਿ ਬੁਰਾ ਹਾਲਾਤ ਆ, ਦੇਖ ਕੇ ਗੁੱਸਾ ਚੜ੍ਹਦਾ ਉਹ ਚੀਜ਼ ਜਗ੍ਹਾ 'ਤੇ ਜਾ ਕੇ ਨਾ, ਦੇਖ ਕੇ ਗੁੱਸਾ ਚੜ੍ਹਦਾ ਕਿ ਯਾਰ ਵੀ ਤੁਸੀਂ ਨਾ ਉੱਥੇ ਕੋਈ ਸਫਾਈਆਂ ਕਰਦੇ ਆ, ਨਾ ਕੁਛ ਹੋਰ ਆ। ਮੈਂ ਕਹਿੰਦਾ ਯਾਰ ਤੂੰ ਬਸ ਬੁਰੇ ਹਾਲ ਹੀ ਆ। ਜਿਹੜਾ ਬੰਦਾ ਇਹ ਚੀਜ਼ਾਂ ਨੂੰ ਦੇਖਦਾ ਨਾ, ਉੱਥੇ ਨੋਟ ਕਰ ਨੋਟਿਸ ਕਰੇ ਤਾਂ ਦੇਖੇ ਹਾਲਾਤ ਕੀ ਕੀ ਹਾਲਾਤ। ਲੈ ਇਹਨਾਂ ਤੋਂ ਪਾਰਕਿੰਗ ਹੀ ਨਹੀਂ ਬੱਤਿਆ ਸਾਫ਼ ਹੁੰਦੀ ਵੀ ਪਾਰਕਿੰਗ ਹੀ ਬੰਦਾ ਚੱਜ ਨਾਲ ਕਿਤੇ ਬਣਾ ਲਵੇ, ਹੈ ਨਾ, ਕਿ ਨਾ ਮਤਲਬ ਹੀ ਨਹੀਂ ਕਿ ਵੀ ਕਿਤੇ ਇਹਨਾਂ ਤੋਂ ਪਾਰਕਿੰਗ ਹੀ ਬਣ ਜਾਵੇ। ਲੋਕ ਵਿਚਾਰੇ ਟਰਾਲੀਆਂ ਲੈ ਕੇ ਰੋਡਾਂ 'ਤੇ ਖੜ੍ਹਦੇ ਆ, ਸਾਰਾ ਬੁਰਾ ਹਾਲ ਆ। ਚਲੋ ਇਕੱਠ ਬਹੁਤ ਹੁੰਦਾ, ਇੰਤਜ਼ਾਮ ਨਹੀਂ ਕਰ ਸਕਦੇ, ਪਰ ਯਾਰ ਜਿਹੜਾ ਗੁਰਦੁਆਰੇ ਦੇ ਅੰਦਰ ਆਪਾਂ ਮੱਥਾ ਟੇਕਣ ਜਾਂਦੇ ਹਾਂ ਕਿਸੇ ਵੀ ਗੁਰਦੁਆਰੇ, ਦੇਗ ਹਮੇਸ਼ਾ ਮਿਲਣੀ ਚਾਹੀਦੀ ਆ, ਠੀਕ ਨਹੀਂ? ਬੰਦਾ ਆਪਦੀ ਸ਼ਰਧਾ ਮੁਤਾਬਕ ਆਪਦੇ, ਕੋਈ ਨਹੀਂ, ਮੈਂ ਕਹਿੰਦਾ ਇੱਕ ਪਰਸੈਂਟ ਵੀ ਬੰਦਾ ਇਹ ਨਹੀਂ ਹੋਣਾ ਕਿ ਜਿਹੜਾ ਪੈਸਿਆਂ ਦਾ ਮੱਥਾ ਨਹੀਂ ਟੇਕਦਾ ਹੋਊਗਾ, ਚਾਹੇ ਰੁਪਈਆ, ਚਾਹੇ ਪੱਚੀ ਪੈਸੇ, ਚਾਹੇ ਪੰਜ ਸੌ ਵਾਲਾ, ਚਾਹੇ ਕੋਈ ਲੱਖਾਂ 'ਚ, ਚਾਹੇ ਕਰੋੜਾਂ 'ਚ ਰੁਪਈਆ ਮੱਥਾ ਟੇਕਦਾ, ਪਰ ਕੋਈ ਅੱਜ ਆਹ ਤਿਉਹਾਰ ਦੇ ਵਿੱਚ ਬਿਨਾਂ ਪੈਸੇ ਤੋਂ ਮੱਥਾ ਕੋਈ ਨਹੀਂ ਟੇਕਦਾ ਹੋਊਗਾ। ਅਤੇ ਪਰ ਸਾਡੇ ਸਾਡੇ ਮੋਢ ਮੋਢੀ ਅਤੇ ਦੇਗ ਨਹੀਂ ਬਣ ਸਕਦੇ ਹੈਗੇ ਇੱਕ। ਬਹੁਤ ਬੇਕਾਰ ਗੱਲ ਆ ਇਹ ਇਹਨਾਂ ਦੇ ਲਈ, ਠੀਕ ਨਹੀਂ? ਇੰਨਾ ਚੜ੍ਹਾਵਾ ਚੜ੍ਹਦਾ ਤੁਹਾਨੂੰ ਅਤੇ ਤੁਸੀਂ ਦੇਗ ਨਹੀਂ ਦੇ ਸਕਦੇ। ਹਾਂ, ਜਿਹੜੇ ਗੁਰਦੁਆਰਿਆਂ 'ਚ ਪੱਕੀ ਦੇਗ ਮਿਲਦੀ ਆ, ਉਹਨਾਂ 'ਚ ਮਿਲਦੀ ਵੀ ਆ, ਉਹਨਾਂ 'ਚ ਹਰੇਕ ਸਾਲ ਸਾਨੂੰ ਹੁਣ ਸਾਡੇ ਤਾਂ ਗੁਰਦੁਆਰੇ ਪੱਕੇ ਮਿੱਥੇ ਹੁੰਦੇ ਆ ਵੀ ਇੱਥੋਂ ਦੇਗ ਮਿਲਣੀ ਆ, ਉਹ ਦੇਗ ਪੂਰੇ ਚਾਵਾਂ ਨਾਲ ਖਾਈ ਦੀ ਆ, ਹੈ ਨਾ। ਆਲਮਗੀਰ ਸਾਹਿਬ ਪੂ ਪੂਰੇ ਹੁੰਦਾ ਵੀ ਆਲਮਗੀਰ ਸਾਹਿਬ ਹਮੇਸ਼ਾ ਦੇਗ ਮਿਲਦੀ ਆ, ਆਲਮਗੀਰ ਸਾਹਿਬ ਮਿਲਦੀ ਆ ਦੇਗ, ਆਲਮਗੀਰ ਸਾਹਿਬ ਵੀ ਮਿਲਦੀ ਆ ਅਤੇ ਅਨੰਦਪੁਰ ਸਾਹਿਬ ਮਿਲਦੀ ਆ, ਹਾਂ ਉੱਥੇ ਮਿਲਦੀ ਆ ਦੇਗ, ਅਤੇ ਦੋ ਤਿੰਨ ਜਗ੍ਹਾ ਹੋਰ ਆ ਜਿੱਥੇ ਮਿਲਦੀ ਆ ਦੇਗ। ਕਿਉਂਕਿ ਇਹ ਗੱਲਾਂ ਨਹੀਂ ਵੀਰੇ ਕੋਈ ਨਹੀਂ ਕਹਿੰਦਾ, ਨਾ ਉਹਨਾਂ ਨੂੰ ਕਹਿਣ ਦੀ ਹਿੰਮਤ ਆ ਆਪਣੇ 'ਚ ਕਿਸੇ 'ਚ ਨਾ, ਆਪਾਂ ਨਾ ਕਹਿ ਸਕਦੇ ਹਾਂ, ਹੈ ਨਾ। ਅਤੇ ਪਰ ਆਪਾਂ ਮੈਂ ਮੈਨੂੰ ਬਹੁਤ ਬੁਰਾ ਲੱਗਿਆ ਕੱਲ੍ਹ। ਮੈਂ ਤੁਹਾਨੂੰ ਦੱਸਦਾ ਕੱਲ੍ਹ ਦੀ ਗੱਲ ਕੀ ਹੋਈ। ਇੱਕ ਗੁਰਦੁਆਰਾ ਸਾਹਿਬ, ਮੈਂ ਨਾਂ ਤਾਂ ਲੈਣਾ ਨਹੀਂ ਕਿਸੇ ਗੁਰਦੁਆਰੇ ਦਾ, ਇੱਕ ਗੁਰਦੁਆਰਾ ਸਾਹਿਬ ਗਏ ਆ ਨਾ ਅਸੀਂ, ਅਤੇ ਮੈਂ ਮੱਥਾ ਟੇਕਿਆ ਅਤੇ ਉਹ ਮੁੰਡਾ ਵੀ ਨਾ ਬਾਣੇ ਦੇ ਵਿੱਚ ਸੀਗਾ, ਹੈ ਨਾ। ਅਤੇ ਉੱਥੇ ਦੋ ਤਿੰਨ ਨਾ ਬੰਦੇ ਜਾਣੀ ਕਿ ਬਾਣੇ ਵਾਲੇ ਬੰਦੇ ਆਏ ਕਿ ਉਹ ਮੈਂ ਵੀ ਉੱਥੇ ਉਸੇ ਟਾਈਮ ਹੀ ਮੱਥਾ ਟੇਕਿਆ ਨਾ। ਅਤੇ ਉਹ ਮੁੰਡਾ ਜਿਹੜਾ ਬੈਠਾ ਸੀ ਡਿਊਟੀ 'ਤੇ, ਪ੍ਰਸ਼ਾਦ ਦੀ ਡਿਊਟੀ 'ਤੇ ਹੈ ਨਾ, ਉਹਨੇ ਨਾ ਉਹਨਾਂ ਨੂੰ ਦੇਗ ਦਾ ਪ੍ਰਸ਼ਾਦ ਦਿੱਤਾ। ਜਦੋਂ ਮੇਰੀ ਵਾਰੀ ਆਈ, ਮੈਨੂੰ ਉਹਨੇ ਢੱਕਣ ਰੱਖ ਕੇ ਮੈਨੂੰ ਚੱਕ ਕੇ ਮਖਾਣੇ ਦਿੱਤੇ। ਮੈਨੂੰ ਬੜਾ ਬੁਰਾ ਲੱਗਿਆ ਹੈ ਨਾ ਕਿ ਯਾਰ ਵੀ ਵੀ ਇਹ ਚੀਜ਼ਾਂ ਸਾਰੀਆਂ ਵੀ ਇੱਕ ਸਿਰਫ ਸਪੈਸ਼ਲ ਬੰਦਿਆਂ ਲਈ ਰਹਿ ਗਈਆਂ, ਵੀ ਸਾਡੇ ਵਰਗੇ ਆਮ ਬੰਦਿਆਂ ਲਈ ਇਹ ਚੀਜ਼ਾਂ ਹੈ ਹੀ ਨਹੀਂ ਹੈਗੀਆਂ। ਅਤੇ ਮੈਨੂੰ ਜਾਣੀ ਕਿ ਦੇਖ ਕੇ ਹੈਰਾਨੀ ਹੋਈ ਹੈ ਨਾ ਕਿ ਸਾਰੇ ਜਾਣੇ ਯਾਰ ਇੰਨੀ ਸ਼ਰਧਾ ਦੇ ਨਾਲ, ਚਲੋ ਦੇਖੋ ਚਾਹੇ ਉੱਥੇ ਯਾਰ ਦੇਖੋ ਆਪਾਂ ਕਹਿ ਦਿੰਦੇ ਆ ਨਾ ਵੀ ਬਹੁਤ ਜਾਣੇ ਕਹਿ ਦਿੰਦੇ ਯਾਰ ਵੀ ਮੰਡੀਰ ਐਂ ਜਾਂਦੀ ਆ, ਫਲਾਨਾ ਕਰਦੀ ਆ। ਵੀਰੇ ਦੇਖੋ, ਜਿਹਦੇ ਵਿੱਚ ਨਾ ਸ਼ਰਧਾ ਲਾ ਲਓ, ਘਰੋਂ ਨਿਕਲਣਾ ਵੀ ਬਹੁਤ ਔਖੀ ਗੱਲ ਆ। ਆਪਦੇ ਚਾਹੇ ਟਰੈਕਟਰ ਸਜਾ ਕੇ ਲੈ ਕੇ ਜਾਂਦੇ ਆ, ਚਾਹੇ ਕੁਛ ਮਰਜ਼ੀ ਕਰਕੇ ਲੈ ਕੇ ਜਾਂਦੇ ਆ, ਉਹ ਚੀਜ਼ਾਂ ਵੀਰੇ ਜਾਣਾ ਬਹੁਤ ਔਖਾ ਵਾ, ਕੋਈ ਐਂ ਸੌਖਾ ਨਹੀਂ ਹੈਗਾ। ਹਰੇਕ ਨਹੀਂ ਜਾ ਸਕਦਾ ਯਾਰ, ਹਰੇਕ ਨਹੀਂ ਜਾ ਸਕਦਾ, ਠੀਕ ਨਹੀਂ। ਆਪਾਂ ਘਰੇ ਬਹਿ ਕੇ ਜਾਂ ਦੇਖ ਕੇ ਦੂਰੋਂ ਕਹਿਣਾ ਸੌਖਾ, ਲੈ ਮੰਡੀਰ ਫਿਰਦੀ ਆ। ਮੰਡੀਰ ਵੀ ਬਣਨਾ ਵੀਰੇ ਕਿਸੇ ਦੇ ਵੱਸ ਦੀ ਗੱਲ ਆ ਕਿ ਉੱਥੇ ਜਾਣਾ ਬਹੁਤ ਔਖਾ ਵਾ, ਵੀ ਇਉਂ ਨਹੀਂ ਹੈਗਾ। ਜੇ ਕਰਮਾਂ 'ਚ ਆਪਾਂ ਤਾਂ ਜਾ ਸਕਦੇ ਹਾਂ, ਨਹੀਂ ਤਾਂ ਆਪਾਂ ਪੈ- ਘਰ ਦੇ ਨਾਲ ਗੁਰਦੁਆਰਾ ਵਾ, ਆਪਾਂ ਮੱਥਾ ਉੱਥੇ ਨਹੀਂ ਟੇਕਣ ਜਾਂਦੇ। ਤੁਸੀਂ ਇਹ ਪਰਤਿਆ ਕੇ ਦੇਖ ਲਿਓ ਕਿ ਜੇ ਆਪਣੇ ਕਰਮਾਂ 'ਚ ਲਿਖਿਆ ਨਾ, ਇਹ ਵੀ ਇੱਕ ਜਿਹੜੀ ਯਾਤਰਾ ਵਾ, ਇਹ ਚੀਜ਼ਾਂ ਇਹ ਕਰਮਾਂ ਦੇ ਵਿੱਚ ਬਹੁਤ ਔਖੀ ਮਿਲਦੀ ਆ। ਹਰੇਕ ਬੰਦਾ ਨਹੀਂ ਜਾ ਸਕਦਾ, ਹਰੇਕ ਬੰਦਾ ਲੰਗਰ ਨਹੀਂ ਖਾ ਸਕਦਾ। ਅਸੀਂ ਤਾਂ ਕੋਈ ਲੰਗਰ ਛੱਡਦੇ ਨਹੀਂ, ਅਸੀਂ ਤਾਂ ਲੰਗਰ ਭਰਾਵਾ ਐਨ ਪੂਰੇ ਨਿਸ਼ਚਿੰਤ ਹੋ ਕੇ ਐਨ ਠੰਡੇ ਮਤੇ ਨਾਲ ਜਾਈਦਾ, ਠੰਡੇ ਮਤੇ ਨਾਲ ਆਈਦਾ, ਕੋਈ ਕਾਹਲੀ ਨਹੀਂ, ਕੋਈ ਕੁਛ ਨਹੀਂ। ਤੁਸੀਂ ਦੇਖੀ ਹੋਊ ਵੀਡੀਓ, ਅਸੀਂ ਤਾਂ ਗੁਰ ਉਹ ਗੁਰਦੁਆਰੇ ਗਏ ਆ ਜਿੱਥੇ ਕੋਈ ਜਾਂਦਾ ਵੀ ਨਹੀਂ ਹੈਗਾ। ਪੂਰੇ ਇਤਿਹਾਸਕ ਗੁਰਦੁਆਰੇ ਆ ਜਿੱਥੇ ਕੋਈ ਪਹੁੰਚਦਾ ਵੀ ਨਹੀਂ ਹੈਗਾ, ਜਿਹੜੇ ਗੁਰਦੁਆਰਿਆਂ ਦੇ ਵਿੱਚ ਇੰਨੇ ਇਤਿਹਾਸਕ ਗੁਰਦੁਆਰੇ ਆ। ਅਤੇ ਪਤਾ ਨਹੀਂ ਕਿਉਂ ਆਪਣੇ ਨਾ ਜੇ ਆਪਣੇ ਪ੍ਰਚਾਰ ਠੀਕ ਆ, ਆਪਦੀਆਂ ਹਰੇਕ ਨੇ ਆਪਦੇ ਆਪਦੇ ਉਹ ਚੱਲਦੇ ਆ, ਆਪਦੇ ਬੰਦਿਆਂ ਨੂੰ ਮੂਹਰੇ ਕਰਿਆ ਹੋਇਆ, ਸਾਰੇ ਸਾਰੇ ਪਾਸੇ ਇਹ ਚੀਜ਼ਾਂ ਚੱਲਦੀਆਂ ਨੇ ਅਤੇ ਕਿਤੇ ਵੀ ਕੋਈ ਨਹੀਂ ਹੈਗਾ ਡਿਸਿਪਲਿਨ ਜਾਂ ਕੁਛ ਵੀ, ਕਿਤੇ ਕੋਈ ਨਹੀਂ ਹੈਗਾ, ਕਿਸੇ ਨੂੰ ਸਫਾਈਆਂ ਤੱਕ ਮਤਲਬ ਨਹੀਂ। ਅੱਛਾ, ਉਹ ਦੁਕਾਨਾਂ ਵਾਲਿਆਂ ਦੀਆਂ ਵਿਚਾਰਿਆਂ ਦੀਆਂ ਪਰਚੀਆਂ ਕੱਟਣ ਨੂੰ ਮੈਂ ਹਰੇਕ ਜਗ੍ਹਾ ਦੇਖਿਆ, ਮੋਹਰੀ ਬੰਦੇ ਫਿਰਦੇ ਪਰ ਪਰਚੀਆਂ ਕੱਟਣ ਲੱਗੇ ਹੋਏ, ਦੇਖ ਲਓ। ਉਹਨਾਂ ਤੋਂ ਬਥੇਰੇ ਰੁਪਈਏ ਬਣਦੇ ਹੋਣਗੇ। ਉਹ ਰੁਪਈਏ ਕਿਹਨਾਂ ਨੂੰ ਜਾਂਦੇ ਆ? ਉਹ ਇਹਨਾਂ ਨੂੰ ਹੀ ਜਾਂਦੇ ਆ, ਹੋਰ ਕਿੱਥੇ ਜਾਣੇ। ਇਹ ਚੀਜ਼ਾਂ ਨਹੀਂ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ ਵੀ ਸਾਡਾ ਸਾਲ ਬਾਅਦ ਐਡਾ ਵੱਡਾ ਸਮਾਗਮ ਆਉਂਦਾ ਵਾ ਕਿ ਅਸੀਂ ਉਹਨੂੰ ਕਿਉਂ ਨਹੀਂ ਤਿਆਰੀ ਰੱਖਦੇ, ਕਿਉਂ ਨਹੀਂ ਅਸੀਂ ਉਹਨੂੰ ਤਿਆਰ ਕਰਦੇ, ਅਸੀਂ ਕਿਉਂ ਨਹੀਂ ਉਹਦੇ ਲਈ ਪਹਿਲਾਂ ਤਿਆਰ ਹੁੰਦੇ, ਹੈ ਨਾ। ਫਿਰ ਆਪਾਂ ਆਪਾਂ ਦੇਖੋ ਕਹਿ ਦਿੰਦੇ ਹਾਂ ਕਿ ਆਹ ਬਾਬੇ ਜਿਹੜੇ ਵੀ ਹੋਰ ਸਮਝ ਲਓ ਵੀ ਜਿਵੇਂ ਆਪਣੇ ਇਹ ਸ਼੍ਰੋਮਣੀ ਕਮੇਟੀ ਤੋਂ ਬਿਨਾਂ ਜਿਹੜੇ ਜਿਹੜੇ ਵੀ ਬਾਬੇ ਆ ਵੀ ਉਹ ਐਵੇਂ ਯਾਰ, ਉਹ ਉਹਨਾਂ ਦੀ ਦੇਖੋ ਮਰਿਆਦਾ ਸਭ ਕੁਛ, ਤਿਆਰੀਆਂ ਕਿੰਨੀਆਂ ਕਰਦੇ ਆ, ਨਿੱਕੀ ਨਿੱਕੀ ਚੀਜ਼ ਦਾ ਉਹਨਾਂ ਨੇ ਧਿਆਨ ਦਿੱਤਾ ਹੁੰਦਾ, ਠੀਕ ਨਹੀਂ। ਅਤੇ ਇੱਥੇ ਕੀ ਧਿਆਨ ਦਿੱਤਾ ਤੁਸੀਂ? ਮੈਨੂੰ ਇੱਕ ਅੱਜ ਚੱਲ ਜਾਓ, ਹੋਲੇ ਮਹੱਲੇ ਵਾਲੇ ਦਿਨ ਚੱਲ ਜਾਓ, ਕੋਈ ਇੱਕ ਮੈਨੂੰ ਫਰਕ ਦਿਖਾ ਦਿਓ ਕਿਸੇ ਵੀ ਸਥਾਨ ਤੇ ਵੀ ਹਾਂ ਵੀ ਹੋਲੇ ਮਹੱਲੇ ਨੂੰ ਇਹਨਾਂ ਨੇ ਆਹ ਸਪੈਸ਼ਲ ਕਰਿਆ ਹੋਇਆ ਸੀ ਤੇ ਵੀ ਹੁਣ ਹੈ ਨਹੀਂਗਾ। ਕਿਤੇ ਕੁਛ ਨਹੀਂ, ਕੋਈ ਨਹੀਂ ਹੈਗਾ, ਕਿਤੇ ਕੁਛ ਨਹੀਂ ਹੈਗਾ ਫਰਕ। ਤੇ ਪਤਾ ਨਹੀਂ ਕੀ ਗੱਲਾਂ ਕਰਦੇ ਆ ਇਹ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿਹੜੀਆਂ ਕਿਹੜੇ ਪਾਸੇ ਨੂੰ ਇਹ ਤੁਰਦੇ ਆ। ਕਿੰਨੀ ਵਧੀਆ ਕਿੰਨਾ ਜਾਂ ਤਾਂ ਹੋਵੇ ਨਾ ਵੀ ਜੇਬ 'ਚੋਂ ਪੈਸੇ ਲਾਉਣੇ ਆ, ਸੰਗਤ ਦੇ ਪੈਸੇ ਆ, ਸੰਗਤ ਦੇ ਪੈਸਿਆਂ ਨਾਲ ਹੀ ਤੁਸੀਂ ਸੰਗਤ ਨੂੰ ਸਾਰਾ ਕੁਝ ਕਰਨਾ। ਕਿੰਨਾ ਚੰਗਾ ਲੱਗਦਾ ਕਿ ਜੇ ਹਰੇਕ ਨੂੰ ਦੇਗ ਮਿਲੇ, ਕਿੰਨੀ ਵਧੀਆ ਲੱਗਦੀ ਆ ਚੀਜ਼ ਇਹ। ਤਾਂ ਇਸ ਗੱਲਾਂ ਨਹੀਂ ਧਿਆਨ ਦੇਣਾ ਬਹੁਤ ਜ਼ਰੂਰੀ ਆ। ਬਾਕੀ ਚਲੋ ਵਾਧਾ ਘਾਟਾ ਮਾਫ ਕਰਿਓ ਜੇ ਕਿਸੇ ਨੂੰ ਮੇਰੀ ਗੱਲ ਬੁਰੀ ਵੀ ਲੱਗੇ। ਤੇ ਬਾਕੀ ਹੁਣ ਸਵੇਰੇ ਮਿਲਦੇ ਹਾਂ, ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ ਬਣਾਵਾਂਗੇ, ਕੱਲ੍ਹ ਨੂੰ ਸਪਰੇਅ ਕਰਾਂਗੇ, ਫਿਰ ਦੱਸਾਂਗੇ ਕਿਹੜੀ ਕਿਹੜੀ ਦਵਾਈ ਪਾਈ ਆ, ਤੁਸੀਂ ਦੇਖ ਲਿਓ ਹਨਾ। ਤੇ ਕੱਲ੍ਹ ਨੂੰ ਮਿਲਾਂਗੇ। ਚਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।